ਅੱਜ ਸ੍ਰੀ ਗੁਰੂ ਤੇਗ ਬਹਾਦਰ ਟਰੱਕ ਆਪਰੇਟਰ ਐਸੋਸੀਏਸ਼ਨ ਵੱਲੋਂ ਸਾਉਣੀ ਦੀ ਸੀਜ਼ਨ ਦੀ ਸ਼ੁਰੂਆਤ ਮੌਕੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਸ੍ਰੀ ਗੁਰੂ ਤੇਗ ਬਹਾਦਰ ਟਰੱਕ ਆਪਰੇਟਰ ਐਸੋਸੀਏਸ਼ਨ ਭਵਾਨੀਗੜ੍ਹ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਉਣੀ ਦੇ ਸੀਜ਼ਨ ਦੀ ਸ਼ੁਰੂਆਤ ਸਮੇਂ ਸਰਬੱਤ ਦੇ ਭਲੇ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਓਟ ਆਸਰਾ ਲਿਆ ਗਿਆ। ਪੁਰਾਣੀ ਟਰੱਕ ਯੂਨੀਅਨ ਮੇਨ ਰੋਡ ਭਵਾਨੀਗੜ੍ਹ ਵਿਖੇ ਆਯੋਜਿਤ ਧਾਰਮਿਕ ਸਮਾਗਮ ਦੌਰਾਨ ਰਾਗੀ ਜਥੇ ਵੱਲੋਂ ਪਵਿੱਤਰ ਬਾਣੀ ਦਾ ਕੀਰਤਨ ਕੀਤਾ ਗਿਆ, ਜਿਸ ਨਾਲ ਪੂਰਾ ਮਾਹੌਲ ਨਾਨਕ ਨਾਮ ਨਾਲ ਗੂੰਜ ਉੱਠਿਆ। ਇਸ ਸਮਾਗਮ ਦੀ ਅਗਵਾਈ ਚ ਟਰੱਕ ਯੂਨੀਅਨ ਦੇ ਪ੍ਰਧਾਨ ਜਤਿੰਦਰ ਸਿੰਘ ਵਿੱਕੀ ਬਾਜਵਾ ਤੇ ਪੰਜ ਮੈਂਬਰੀ ਕਮੇਟੀ ਵੱਲੋਂ ਕੀਤੀ ਗਈ। ਸਾਉਣੀ ਦੇ ਸੀਜ਼ਨ ਦੀ ਸ਼ੁਰੂਆਤ ਸ੍ਰੀ ਅਖੰਡ ਪਾਠ ਸਾਹਿਬ ਦਾ ਪ੍ਰਕਾਸ਼ ਕਰਵਾਉਣ ਤੋਂ ਬਾਅਦ ਅੱਜ ਭੋਗ ਪਾਏ ਗਏ। ਇਸ ਧਾਰਮਿਕ ਮੌਕੇ ਤੇ ਹਲਕਾ ਵਿਧਾਇਕ ਬੀਬੀ ਨਰਿੰਦਰ ਕੌਰ ਭਰਾਜ ਵਿਸ਼ੇਸ਼ ਤੌਰ ਤੇ ਪਹੁੰਚਣ ਤੇ ਐਸੋਸੀਏਸ਼ਨ ਵੱਲੋਂ ਸਨਮਾਨਿਤ ਸਵਾਗਤ ਕੀਤਾ ਗਿਆ। ਬੀਬੀ ਭਰਾਜ ਵੱਲੋਂ ਟਰੱਕ ਆਪਰੇਟਰਾਂ ਦੇ ਸਾਬਕਾ ਪ੍ਰਧਾਨ ਅਤੇ ਮੌਜੂਦਾ ਪ੍ਰਧਾਨ ਵਿੱਕੀ ਬਾਜਵਾ ਨੂੰ ਸਰੋਪੇ ਦੇ ਕੇ ਸਨਮਾਨਿਤ। ਇਸ ਦੌਰਾਨ ਉਹਨਾਂ ਕਿਹਾ ਕਿ ਟਰੱਕ ਆਪਰੇਟਰ ਕਿਸਾਨਾਂ ਅਤੇ ਉਦਯੋਗਿਕ ਖੇਤਰਾਂ ਦੇ ਮਜ਼ਬੂਤ ਸਾਥੀ ਹਨ, ਜੋ ਸੂਬੇ ਦੀ ਆਰਥਿਕ ਵਿਵਸਥਾ ਦੀ ਰੀੜ੍ਹ ਦੀ ਹੱਡੀ ਹਨ। ਉਹਨਾਂ ਨੇ ਗੁਰੂ ਮਹਾਰਾਜ ਅੱਗੇ ਸਾਉਣੀ ਦੇ ਸੀਜ਼ਨ ਲਈ ਸਭ ਆਪਰੇਟਰਾਂ ਦੀ ਚੜ੍ਹਦੀ ਕਲਾ ਤੇ ਖੁਸ਼ਹਾਲੀ ਲਈ ਅਰਦਾਸ ਕੀਤੀ। ਸਮਾਗਮ ਦੇ ਅੰਤ ਵਿੱਚ ਟਰੱਕ ਯੂਨੀਅਨ ਵੱਲੋਂ ਸਾਰੇ ਆਪਰੇਟਰਾਂ ਤੇ ਮਹਿਮਾਨਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਗਿਆ ਤੇ ਆਉਣ ਵਾਲੀ ਸਾਉਣੀ ਸੀਜ਼ਨ ਲਈ ਸੁਖਮਈ ਯਾਤਰਾ ਤੇ ਚੜ੍ਹਦੀ ਕਲਾ ਦੀ ਕਾਮਨਾ ਕੀਤੀ ਗਈ। ਇਸ ਮੌਕੇ ਤੇ ਮਾਰਕੀਟ ਕਮੇਟੀ ਦੇ ਚੇਅਰਮੈਨ ਜਗਸੀਰ ਸਿੰਘ ਝਨੇੜੀ, ਐਸੋਸੀਏਸ਼ਨ ਦੇ ਪ੍ਰਧਾਨ ਪ੍ਰਦੀਪ ਮਿੱਤਲ, ਸਾਬਕਾ ਪ੍ਰਧਾਨ ਗੁਰਤੇਜ ਸਿੰਘ ਝਨੇੜੀ, ਵਿਪਨ ਸ਼ਰਮਾ, ਜਗਮੀਤ ਸਿੰਘ ਭੋਲਾ, ਰਣਜੀਤ ਸਿੰਘ ਤੂਰ, ਹਰਦੀਪ ਸਿੰਘ ਤੂਰ, ਗੁਰਪ੍ਰੀਤ ਸਿੰਘ ਫੱਗੂਵਾਲ, ਬਿੱਟੂ ਤੂਰ, ਲਖਵਿੰਦਰ ਸਿੰਘ ਲੱਖਾ, ਗੁਰਪ੍ਰੀਤ ਸਿੰਘ ਫੌਜੀ ਪਿੰਡ ਆਲੋ ਅਰਖ, ਹਰਦੀਪ ਸਿੰਘ ਮੁਨਸ਼ੀ, ਗੁਰਪ੍ਰੀਤ ਸਿੰਘ committee member, Deep Panwa committee member, Gaggi Narayangarh committee member, Binder Khaira committee member, sarpanch Jaspal Singh Matra ਸਮੇਤ ਹੋਰ ਵੀ ਵੱਖ-ਵੱਖ ਪਿੰਡਾਂ ਦੇ ਆਗੂ ਆਦਿ ਹਾਜ਼ਰ ਸਨ। ਰਿਪੋਰਟ ਰਾਜ ਖੁਰਮੀ ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਦੇ ਲੋਕ ਨੇ ਜਿਹੜੇ ਇਸ ਅਦਾਰੇ ਦੇ ਜ਼ਰੀਏ ਆਪਣੇ ਪਰਿਵਾਰਾਂ ਨੂੰ ਪਾਲਦੇ ਨੇ, ਉਹਨਾਂ ਦਾ ਰੁਜ਼ਗਾਰ ਹੈ, ਉਹਨਾਂ ਦਾ ਕਿੱਤਾ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਆਪਣੀ ਕਿਰਪਾ ਬਣਾਏ ਰੱਖਣ ਤੇ ਅਦਾਰਾ ਸਾਡੇ ਇਸ ਤਰ੍ਹਾਂ ਵਧਦਾ ਫੁੱਲਦਾ ਰਹੇ। ਮੈਂ ਇਸ ਹਲਕੇ ਦੀ ਸੇਵਾ ਜੋ ਤੁਸੀਂ ਨੇ ਬਖਸ਼ੀ ਹੈ, ਗੁਰੂ ਸਾਹਿਬ ਨੇ ਬਖਸ਼ੀ ਹੈ, ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਸਾਡੇ ਲੋਕਾਂ ਦੇ ਲਈ, ਇਸ ਅਦਾਰੇ ਦੀ ਚੜ੍ਹਦੀ ਕਲਾ ਦੇ ਲਈ ਜਿੱਥੇ ਵੀ ਮੇਰੀ ਕਿਤੇ ਡਿਊਟੀ ਲੱਗਦੀ ਹੈ, ਮੈਂ ਆਪਣੀ ਉਹ ਡਿਊਟੀ ਹਮੇਸ਼ਾ ਨਿਭਾਉਂਦੀ ਹਾਂ। ਮੇਰੇ ਯਾਦ ਹੈ, ਬਹੁਤੇ ਕੰਮ ਤਾਂ ਯਾਦ ਵੀ ਨਹੀਂ ਰਹਿੰਦੇ, ਪਰ ਇੱਕ ਜਦੋਂ ਪਿੱਛੇ ਜਿਹੇ ਤੁਹਾਡਾ ਪੈਪਸੀਕੋ ਦੇ ਨਾਲ ਸੀਗਾ ਕਿ ਜਿਹੜਾ ਤੁਹਾਡੇ ਲੈ ਕੇ ਜਾਣਾ ਸੀ ਬਾਹਰ ਨੂੰ, ਰਾਜਪੁਰੇ ਦੇ ਕੋਲ ਜਿਹੜਾ ਤੁਹਾਡਾ ਬਨੂੜ ਤੁਹਾਡਾ ਗਿਆ, ਉਸ ਟਾਈਮ ਵੀ ਪ੍ਰਧਾਨ ਸੀਗੇ ਪ੍ਰਗਟ ਸਿੰਘ ਢਿੱਲੋਂ ਜੀ। ਤੇ ਜਦੋਂ ਉਹਨਾਂ ਨੇ ਮੀਟਿੰਗਾਂ ਕੀਤੀਆਂ, ਕੋਈ ਗੱਲ ਸਿਰੇ ਨਾ ਲੱਗੀ, ਤਾਂ ਫਿਰ ਮੇਰੇ ਕੋਲ ਜਦੋਂ ਗੱਲ ਆਈ, ਮੀਟਿੰਗ ਸੱਦੀ, ਤੇ ਉਦੋਂ ਵੀ ਬੈਠ ਕੇ 20,000 ਰੁਪਏ ਜਿਹੜਾ ਭਾੜੇ ਦਾ ਜਿਹੜਾ ਰੇਟ ਕੀਤਾ ਸੀਗਾ। ਤੇ ਮੈਨੂੰ ਖੁਸ਼ੀ ਹੋਈ ਕਿ ਮੈਂ ਆਪਣੇ ਲੋਕਾਂ ਲਈ ਕੁਝ ਕਰ ਸਕਦੀ ਹਾਂ, ਆਪਣੇ ਲੋਕਾਂ ਲਈ ਉਹ ਕਰ ਸਕਦੀ ਹਾਂ। ਉਸ ਤੋਂ ਬਾਅਦ ਅੱਜ ਦੀ ਜੇ ਮੈਂ ਗੱਲ ਕਰਾਂ, ਅੱਜ ਵੀ ਜਿਹੜਾ ਮਾਲ ਲੈ ਕੇ ਜਾਣ ਲਈ ਆਪਣਾ ਕਿਹੜਾ ਹੈਗਾ ਉਹ ਉਜੈਨ ਲੈ ਕੇ ਜਾਣ ਲਈ ਪੈਪਸੀਕੋ ਦੇ ਵੱਲੋਂ ਲਗਾਤਾਰ ਇਹ ਦਬਾਅ ਬਣਾਇਆ ਜਾ ਰਿਹਾ ਕਿ ਜਿਹੜੀਆਂ ਗੱਡੀਆਂ ਨੇ ਉਹ ਸਾਨੂੰ ਜਿਹੜੀਆਂ ਬੰਦ ਗੱਡੀਆਂ ਚਾਹੀਦੀਆਂ ਨੇ, ਕੰਟੇਨਰ ਚਾਹੀਦੇ ਨੇ, ਉਹ ਕੰਟੇਨਰ ਸਾਨੂੰ ਦਿੱਤੇ ਜਾਣ। ਕਿਉਂਕਿ ਪ੍ਰਧਾਨ ਜੀ ਹੁਣੀ, ਸਾਰੀ ਟੀਮ ਸਾਰੇ ਬੈਠੇ ਆ, ਮੈਂ ਗੁਰੂ ਸਾਹਿਬ ਦੀ ਹਾਜ਼ਰੀ 'ਚ ਬੈਠੀ ਆ, ਖੜੀ ਆ, ਤੇ ਮੈਨੂੰ ਇਹ ਹੁੰਦਾ ਛੋਟੀ ਉਮਰ ਦੇ ਵਿੱਚ ਵੱਡੀ ਕਰਤਾ, ਪਰ ਪਰਮਾਤਮਾ ਦੀ ਹਾਜ਼ਰੀ 'ਚ ਖੜੇ ਹਮੇਸ਼ਾ ਇਹ ਹੁੰਦਾ ਵੀ ਕੋਈ ਗਲਤੀ ਨਾ ਹੋਵੇ ਕਿ ਅੱਜ ਸਾਰੇ ਵੱਖ-ਵੱਖ ਪਾਰਟੀਆਂ ਦੀਆਂ ਵੱਖ-ਵੱਖ ਸਰਕਾਰਾਂ ਦੇ ਵਿੱਚ ਰਹਿ ਚੁੱਕੇ ਸਾਡੇ ਪ੍ਰਧਾਨ ਬੈਠੇ ਆ, ਗੁਰਤੇਜ ਸਿੰਘ ਧਨੇੜੀ ਜੀ ਬੈਠੇ ਆ, ਵਿਪਨ ਕੁਮਾਰ ਜੀ ਬੈਠੇ ਆ, ਭੋਲਾ ਜੀ ਬੈਠੇ ਆ ਬਲਿਆੜ ਵਾਲੇ, ਭਰਪੂਰ ਸਿੰਘ ਜੀ ਬੈਠੇ ਆ। ਸੋ ਸਾਰੇ ਉਹ ਪ੍ਰਧਾਨ ਜਿਹੜੇ ਚਾਹੇ ਤੂਰ ਸਾਹਿਬ ਨੇ, ਜਿੰਨੇ ਵੀ ਸਾਥੀ ਬੈਠੇ ਆ, ਜਿਨ੍ਹਾਂ ਨੇ ਵੱਖ-ਵੱਖ ਸਰਕਾਰਾਂ ਦੇ ਵਿੱਚ ਇਸ ਅਦਾਰੇ ਦੀ ਅਗਵਾਈ ਕੀਤੀ ਹੈ। ਔਰ ਮੈਂ ਇਹ ਗੱਲ ਮਹਿਸੂਸ ਕਰਦੀ ਹਾਂ, ਕਿਉਂਕਿ ਇੱਥੋਂ ਦੀ ਜੰਮਪਲ, ਇੱਥੇ ਹੀ ਪੜ੍ਹਿਆ, ਇੱਥੋਂ ਹੀ ਇੱਥੇ ਤੱਕ ਆਏ ਹਾਂ, ਕਿ ਚਾਹੇ ਪਾਰਟੀਆਂ ਕੋਈ ਵੀ ਹੋਣ, ਪਰ ਜਦੋਂ ਸਾਡੇ ਇਸ ਅਦਾਰੇ ਦੀ ਗੱਲ ਆਉਂਦੀ ਹੈ ਤਾਂ ਸਾਡੇ ਸਾਰੇ ਲੋਕ ਇਕੱਠੇ ਹੁੰਦੇ ਆ, ਇਕਮੁੱਠ ਹੁੰਦੇ ਆ। ਔਰ ਚਾਹੇ ਪਿਛਲੇ 3.5 ਸਾਲ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਅੱਜ ਉੱਥੇ ਚਾਹੇ ਪੰਜ ਪੰਜ ਮੈਂਬਰੀ ਕਮੇਟੀ ਜਿਹੜੀ ਕੰਮ ਕਰ ਰਹੀ ਹੈ, ਪਰ ਮੇਰਾ ਹਮੇਸ਼ਾ ਇਹਨਾਂ ਨੂੰ ਇੱਕੋ ਹੀ ਕਹਿਣਾ ਹੁੰਦਾ ਕਿ ਤੁਸੀਂ ਕੋਈ ਵੀ ਫੈਸਲਾ ਇਕੱਲੇ ਨਾ ਲਿਓ, ਜਿੰਨੇ ਸਾਬਕਾ ਪ੍ਰਧਾਨ ਨੇ ਉਹਨਾਂ ਦੇ ਨਾਲ ਰਾਏ ਕਰਕੇ, ਮਸ਼ਵਰਾ ਕਰਕੇ ਫਿਰ ਕੋਈ ਫੈਸਲਾ ਲਿਓ, ਕਿਉਂਕਿ ਉਹਨਾਂ ਦਾ ਤਜਰਬਾ ਤੇ ਅਸੀਂ ਅਜੇ ਤਜਰਬਾ ਕਰ ਰਹੇ ਹਾਂ, ਉਹਨਾਂ ਦੇ ਤਜਰਬੇ ਕੀਤੇ ਹੋਏ ਆ। ਸੋ ਮੈਨੂੰ ਮਾਣ ਹੈ ਕਿ ਸਾਡੇ ਲੋਕ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਇਸ ਅਦਾਰੇ ਦੇ ਨਾਂ ਤੇ ਸਾਰੇ ਰਲ ਮਿਲ ਕੇ ਜਿਹੜੇ ਉਹ ਫੈਸਲਾ ਲੈਂਦੇ ਆ। ਕਹਿ ਦਿਓ, ਕਿਉਂਕਿ ਮੈਂ ਤੁਹਾਡੀ ਧੀ ਹਾਂ ਤੇ ਤੁਸੀਂ ਮੈਨੂੰ ਧੀ ਬਣਾ ਕੇ ਇਸ ਮੁਕਾਮ ਤੇ ਪਹੁੰਚਾਇਆ, ਤੇ ਮੈਂ ਜਿਵੇਂ ਤੁਸੀਂ ਕਹੋਗੇ ਤੁਹਾਡੇ ਹਿੱਤਾਂ ਲਈ ਮੈਂ ਹਮੇਸ਼ਾ ਆਪਣੀ ਜਿਹੜੀ ਉਹ ਰਾਖੀ ਮੈਂ ਕਰਦੀ ਰਹੂੰਗੀ। ਔਰ ਸੰਗਤ ਰੱਬ ਦਾ ਰੂਪ ਹੁੰਦੀ ਹੈ।
ਸੋ ਅੱਜ ਤੁਸੀਂ ਸਾਰੇ ਚੱਲ ਕੇ ਆਏ ਹੋ ਇਹ ਸਾਉਣੀ ਦੇ ਸੀਜ਼ਨ ਦੇ ਉੱਤੇ। ਮੈਂ ਇੱਕ ਵਾਰ ਫੇਰ ਜਿੰਨੇ ਵੀ ਸਾਥੀ ਇੱਥੇ ਸਾਡੇ, ਚਾਹੇ ਸਾਬਕਾ ਪ੍ਰਧਾਨ ਨੇ, ਚਾਹੇ ਵੱਖ-ਵੱਖ ਐਸੋਸੀਏਸ਼ਨਾਂ ਦੇ ਪ੍ਰਤੀਨਿਧੀ ਜੀ ਵੀ ਬੈਠੇ ਆ, ਆੜ੍ਹਤੀ ਐਸੋਸੀਏਸ਼ਨ ਤੋਂ, ਸੋ ਜਿੰਨੇ ਵੀ ਐਸੋਸੀਏਸ਼ਨਾਂ ਦੇ ਪ੍ਰਧਾਨ ਨੇ, ਦੇ ਇੰਚਾਰਜ ਨੇ ਗੁਰਪ੍ਰੀਤ ਸਿੰਘ ਜੀ, ਚੰਨੂ ਤੋਂ ਸਰਪੰਚ ਸਾਹਿਬ, ਪਾਰਟੀ ਦੇ ਬਲਾਕ ਪ੍ਰਧਾਨ ਨੇ, ਚੇਅਰਮੈਨ ਸਾਹਿਬ ਬੈਠੇ ਆ ਮਾਰਕੀਟ ਕਮੇਟੀ ਦੇ।
ਪ੍ਰਧਾਨ ਜੀ, ਇੱਧਰ ਦੇਖਣਾ ਜੀ ਪਲੀਜ਼ ਸਾਰਿਆਂ ਨੇ।
ਹਾਂਜੀ, ਸਾਹਮਣੇ।
ਬਿੱਕਰ ਸਿੰਘ, ਅਮਰੀਕ ਸਿੰਘ ਜੀ ਚਹਿਲ, ਆਲੂ ਗੁਰਪ੍ਰੀਤ ਸਿੰਘ, ਸੁਖਜਿੰਦਰ ਸਿੰਘ ਤੂਰ, ਜਗਮੀਤ ਸਿੰਘ ਜੀ ਭੋਲਾ, ਵਾਈਸ ਪ੍ਰਧਾਨ ਬਲਾਕ ਯੂਨੀਅਨ ਭਵਾਨੀਗੜ੍ਹ ਜੀ, ਸਰਪੰਚ ਸਮਰ ਸਿੰਘ ਵਾਲਾ, ਲਵਲੀ ਕਾਕੜਾ ਜੀ।
ਅਸੀਂ ਹਰ ਸਾਲ ਸਾਉਣੀ ਦੇ ਸੀਜ਼ਨ ਤੋਂ ਪਹਿਲਾਂ ਅਸੀਂ ਇੱਥੇ ਅਖੰਡ ਪਾਠ ਸਾਹਿਬ ਕਰਵਾਉਂਦੇ ਆ ਤੇ ਉਹਦੇ ਭੋਗ ਪਾਏ ਜਾਂਦੇ ਆ। ਸਰਬੱਤ ਦੇ ਭਲੇ ਲਈ ਅਸੀਂ ਭੋਗ ਪਾਏ ਗਏ ਨੇ ਤੇ ਅਸੀਂ ਟਰੱਕ ਆਪਰੇਟਰਾਂ ਲਈ, ਆਪਣੇ ਭਰਾਵਾਂ ਲਈ, ਉਹਨਾਂ ਦੀ ਤੰਦਰੁਸਤੀ ਲਈ ਇੱਥੇ ਭੋਗ ਪਾਏ।
ਕੌਣ ਕੌਣ ਪਹੁੰਚੇ ਸਨ?
ਇੱਥੇ ਐਮਐਲਏ ਨਰਿੰਦਰ ਕੌਰ ਜੀ ਵੀ ਪਹੁੰਚੇ ਸਨ, ਉਹਨਾਂ ਦਾ ਇੱਥੇ ਬਹੁਤ ਧੰਨਵਾਦ ਜੀ।
ਹਰ ਸਾਲ ਦੀ ਤਰ੍ਹਾਂ ਸਾਉਣੀ ਦੇ ਸੀਜ਼ਨ ਨੂੰ ਮੁੱਖ ਰੱਖਦੇ ਹੋਏ ਸ੍ਰੀ ਗੁਰੂ ਤੇਗ ਬਹਾਦਰ ਟਰੱਕ ਯੂਨੀਅਨ ਵੱਲੋਂ ਸ੍ਰੀ ਵਿੱਕੀ ਬਾਜਵਾ ਜੀ ਦੀ ਰਹਿਨੁਮਾਈ ਹੇਠ ਅੱਜ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਹਨ, ਜਿਸ ਵਿੱਚ ਸਾਡੇ ਹਲਕੇ ਦੇ ਐਮਐਲਏ ਨਰਿੰਦਰ ਕੌਰ ਭਰਾਜ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਸਨ ਤੇ ਸਾਨੂੰ ਹਰ ਸਾਲ ਦੀ ਜਿਸ ਤਰ੍ਹਾਂ ਸੀਜ਼ਨ ਦੇ ਮੁੱਖ ਰੱਖਦੇ ਹੋਏ ਅਸੀਂ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਉਂਦੇ ਹਾਂ ਤੇ ਅੱਜ ਭੋਗ ਪਾਏ ਗਏ ਹਨ। ਇਸ ਲਈ ਅਸੀਂ ਸਾਰਿਆਂ ਜਿੰਨੇ ਵੀ ਪਹੁੰਚੇ ਨੇ, ਸਭ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ।
ਬਿਲਕੁਲ, ਭਵਾਨੀਗੜ੍ਹ ਗੁਰੂ ਤੇਗ ਬਹਾਦਰ ਟਰੱਕ ਐਸੋਸੀਏਸ਼ਨ ਦੇ ਵੱਲੋਂ ਹਰ ਫਸਲ ਦੇ ਉੱਤੇ, ਚਾਹੇ ਹਾੜੀ ਦੀ ਹੈ, ਚਾਹੇ ਸਾਉਣੀ ਦੀ ਹੈ, ਗੁਰੂ ਸਾਹਿਬ ਦਾ ਓਟ ਆਸਰਾ ਲੈਂਦੇ ਹੋਏ ਸ੍ਰੀ ਅਖੰਡ ਪਾਠ ਸਾਹਿਬ ਜਿਹੜੇ ਕਰਵਾਏ ਜਾਂਦੇ ਨੇ। ਸੋ ਅੱਜ ਸੰਪੂਰਨਤਾਈ ਭੋਗ ਪਾਏ ਗਏ ਨੇ। ਸੋ ਵਾਹਿਗੁਰੂ ਪਰਮਾਤਮਾ ਕਿਰਪਾ ਕਰਨ ਕਿ ਜੋ ਵੀ ਮਨੋਕਾਮਨਾਵਾਂ, ਭਾਵਨਾਵਾਂ ਲੈ ਕੇ ਸਾਡੇ ਟਰੱਕ ਆਪਰੇਟਰ ਭਰਾਵਾਂ ਨੇ, ਸਾਰੀ ਕਮੇਟੀ ਨੇ ਗੁਰੂ ਸਾਹਿਬ ਦਾ ਓਟ ਆਸਰਾ ਲਿਆ, ਗੁਰੂ ਸਾਹਿਬ ਕਿਰਪਾ ਕਰਨ, ਮਨੋਕਾਮਨਾਵਾਂ, ਭਾਵਨਾਵਾਂ ਪੂਰੀਆਂ ਕਰਨ ਔਰ ਇਸ ਸੀਜ਼ਨ ਦੇ ਵਿੱਚ ਸਾਰਿਆਂ ਦੇ ਪਰਿਵਾਰਾਂ 'ਚ ਵਾਧਾ ਕਰਨ, ਤਰੱਕੀਆਂ ਦੇਣ ਤੇ ਸਾਡੇ ਭਰਾ ਜਿੰਨੇ ਵੀ ਆਪਣੇ ਰੁਜ਼ਗਾਰ ਦੀ, ਆਪਣੀ ਰੋਟੀ ਦੀ ਭਾਲ ਦੇ ਵਿੱਚ ਸਾਰਾ ਦਿਨ ਸੜਕਾਂ ਤੇ ਜਿਹੜੇ ਤੁਰਦੇ ਆ ਜਾਂਦੇ ਆ, ਸੋ ਵਾਹਿਗੁਰੂ ਕਿਰਪਾ ਕਰਨ ਕਿ ਉਹਨਾਂ ਨੂੰ ਕਿਸੇ ਨੂੰ ਵੀ ਕਦੇ ਵੀ ਕੋਈ ਤੱਤੀ ਵਾ ਨਾ ਲੱਗੇ। ਸੋ ਅੱਜ ਉਹ ਗੁਰੂ ਸਾਹਿਬ ਦਾ ਓਟ ਆਸਰਾ ਲਿਆ, ਗੁਰੂ ਸਾਹਿਬ ਕਿਰਪਾ ਕਰਨ। ਦੇਖੋ, ਜਿਹੜਾ ਕੈਪਟਨ ਸਰਕਾਰ ਦੇ ਟਾਈਮ ਜਾਂਦੇ ਹੋਏ ਜਿਹੜੀਆਂ ਯੂਨੀਅਨਾਂ ਭੰਗ ਹੋਈਆਂ ਸੀਗੀਆਂ ਔਰ ਇਸ ਦੇ ਉੱਤੇ ਅਸੀਂ ਮੁੱਖ ਮੰਤਰੀ ਸਾਹਿਬ ਦੇ ਧਿਆਨ 'ਚ ਵੀ ਲਿਆਂਦਾ ਸੀਗਾ ਤੇ ਸਾਡੇ ਡੇਰਾਬੱਸੀ ਤੋਂ ਐਮਐਲਏ ਨੇ ਰੰਧਾਵਾ ਜੀ, ਜਿਹੜੇ ਪੰਜਾਬ ਦੇ ਪ੍ਰਧਾਨ ਰਹੇ ਨੇ, ਉਹ ਇਸ ਚੀਜ਼ ਦੀ ਅਗਵਾਈ ਵੀ ਕਰ ਰਹੇ ਨੇ ਔਰ ਪਿੱਛੇ ਐਸੋਸੀਏਸ਼ਨਾਂ ਨੇ ਜਿਹੜਾ ਲਿਖਤੀ ਰੂਪ 'ਚ ਉਹਨਾਂ ਨੂੰ ਦਿੱਤਾ ਵੀ ਹੈ। ਸੋ ਮੈਨੂੰ ਆਸ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਹ ਤੇ ਜ਼ਰੂਰ ਕੋਈ ਨਾ ਕੋਈ ਕਾਰਵਾਈ ਹੋਊਗੀ ਔਰ ਮੇਰੇ ਵੱਲੋਂ ਜਿੱਥੇ ਹੋਊਗਾ, ਅਸੀਂ ਆਪਣੇ ਵੱਲੋਂ ਡਟ ਕੇ ਇਸ ਚੀਜ਼ ਤੇ ਪਹਿਰਾ ਦੇਵਾਂਗੇ।